ਉੱਤਰਾਖੰਡ ਦੇ ਖਟੀਮਾ ਸ਼ਹਿਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਇਹ ਜਿਹੜਾ ਸ਼ਹਿਰ ਹੈ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਉੱਤਰਾਖੰਡ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਪੈ ਰਹੇ ਨੇ। ਇਹਨਾਂ ਮੀਂਹਾਂ ਦੇ ਕਾਰਨ ਨਦੀਆਂ ਨਾਲੇ ਨੇ ਜਿਹੜੇ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ। ਨਦੀਆਂ ਨਾਲਿਆਂ ਦੇ ਵਿੱਚ ਪਾਣੀ ਹੈ ਜਿਹੜਾ ਚੜ੍ਹ ਕੇ ਆ ਰਿਹਾ ਹੈ। ਪਾਣੀ ਹੈ ਜਿਹੜਾ ਹੁਣ ਸ਼ਹਿਰਾਂ ਦੇ ਵਿੱਚ ਵੜ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਵੜ ਰਿਹਾ, ਜਿੱਥੇ ਇਹ ਸ਼ਹਿਰ ਹੈ ਜਿਹੜਾ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ, ਬੈਂਕਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਬਾਜ਼ਾਰ ਨੇ ਜਿਹੜੇ ਉਹ ਵੀ ਇਹਨਾਂ ਪਾਣੀ ਦੇ ਕਾਰਨ ਬੰਦ ਪਏ ਨੇ। ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਪੰਜ ਤੋਂ ਸੱਤ ਸੱਤ ਫੁੱਟ ਪਾਣੀ ਹੈ ਜਿਹੜਾ ਉਹ ਜਮ੍ਹਾਂ ਹੋ ਚੁੱਕਿਆ ਹੈ। ਸੜਕਾਂ ਦੇ ਉੱਪਰ ਨਦੀਆਂ ਦੇ ਵਾਂਗੇ ਪਾਣੀ ਹੈ ਜਿਹੜਾ ਉਹ ਵਗ ਰਿਹਾ। ਤਾਂ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਇਹ ਨਦੀਆਂ ਨਾਲੇ ਉਤਰੇ ਹੋਏ ਨੇ, ਜਿਸ ਕਰਕੇ ਪੂਰਾ ਸ਼ਹਿਰ ਹੈ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਤਾਂ ਜਨਜੀਵਨ ਹੈ ਜਿਹੜਾ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ। ਜਿਹੜੇ ਲੋਕ ਨੇ ਉਹਨਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਵੈ। ਬੈਂਕ, ਸਕੂਲ, ਬਾਜ਼ਾਰ ਨੇ ਸਾਰਾ ਕੁਝ ਬੰਦ ਪਿਆ, ਕਿਉਂਕਿ ਉੱਤਰਾਖੰਡ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੀ ਕੁਝ ਤੁਹਾਨੂੰ ਨਜ਼ਰ ਆ ਰਿਹਾ ਉਹ ਅੱਧ ਤੋਂ ਜ਼ਿਆਦਾ ਇਸ ਪਾਣੀ ਦੇ ਵਿੱਚ ਡੁੱਬਿਆ ਹੋਇਆ। ਤਾਂ ਖਟੀਮਾ ਸ਼ਹਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਇਹ ਪੂਰਾ ਸ਼ਹਿਰ ਹੈ ਜਿਹੜਾ ਉਹ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਕੁਦਰਤ ਨੇ ਆਪਣੀ ਆਫਤ ਦਿਖਾਈ ਹੋਈ ਆ, ਕੁਦਰਤ ਨੇ ਕਹਿਰ ਆ ਜਿਹੜਾ ਉਹ ਮਚਾਇਆ ਹੋਇਆ, ਕਿਉਂਕਿ ਲਗਾਤਾਰ ਮੀਂਹਾਂ ਦੇ ਕਾਰਨ ਨਦੀਆਂ ਨਾਲੇ ਉਫਾਨ ਦੇ ਉੱਪਰ ਉਤਰੇ ਹੋਏ ਨੇ। ਇਹ ਪਾਣੀ ਆ ਜਿਹੜਾ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਵੜ ਰਿਹਾ, ਸ਼ਹਿਰਾਂ ਦੇ ਵਿੱਚ ਵੜ ਰਿਹਾ। ਨਦੀਆਂ ਨਾਲੋਂ ਜ਼ਿਆਦਾ ਤੇਜ਼ ਪਾਣੀ ਆ ਜਿਹੜਾ ਇਹਨਾਂ ਸੜਕਾਂ ਦੇ ਉੱਪਰ ਵਗ ਰਿਹਾ। ਤਾਂ ਪੂਰੀ ਤਰ੍ਹਾਂ ਜਨਜੀਵਨ ਆ ਜਿਹੜਾ ਉਹ ਪ੍ਰਭਾਵਿਤ ਹੋਇਆ ਵਾ, ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਵਾ, ਕੰਮਕਾਰ ਨੇ ਜਿਹੜੇ ਉਹ ਵੀ ਪੂਰੀ ਤਰ੍ਹਾਂ ਠੱਪ ਹੋਏ ਵੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਸ ਦੇ ਵਿੱਚ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਹੈ ਜਿਹੜਾ ਇਸ ਸ਼ਹਿਰ ਦੇ ਵਿੱਚ ਹੋ ਰਿਹਾ, ਕਿਉਂਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਕਈ ਘਰ ਨੇ ਜਿਹੜੇ ਇਸ ਨੇ ਆਪਣੇ ਵਿੱਚ ਢਹਿ ਢੇਰੀ ਕਰ ਲਏ ਨੇ।